ਮੈਂ ਅੱਜ ਵੀ ਕਹਾਂਗਾ, ਵਾਪਿਸ ਆਓ, ਬਾਤਚੀਤ ਜਾਰੀ ਰੱਖੀਏ। ਅਸੀਂ ਕਦੇ ਕੋਈ ਕਮੀ ਨਹੀਂ ਰੱਖੀ, ਅੱਗੇ ਵੀ ਨਹੀਂ ਰੱਖਾਂਗੇ। ਕਿਸਾਨ ਸਾਡੇ ਪਰਿਵਾਰ ਦਾ ਹਿੱਸਾ ਨੇ। ਚਾਰ ਜਾਤੀਆਂ ਦੀ ਗੱਲ ਮੋਦੀ ਜੀ ਨੇ ਕੀਤੀ, ਉਹਦੇ ਵਿੱਚ ਇੱਕ ਅੰਨਦਾਤਾ ਹੈ, ਕਿਸਾਨ ਹੈ। ਕਿਸਾਨ ਦੀ ਭਲਾਈ ਲਈ ਪਹਿਲੇ ਵੀ ਕੰਮ ਕੀਤਾ, ਅੱਗੇ ਵੀ ਕਰਾਂਗੇ। ਮੈਂ ਇਤਨਾ ਹੀ ਕਹਾਂਗਾ ਕਿਸਾਨ ਨੇਤਾਵਾਂ ਨੂੰ, ਆਓ ਚਰਚਾ ਜਾਰੀ ਰੱਖੀਏ। ਬਹੁਤੀ ਮੰਗਾਂ ਅਸੀਂ ਤੁਹਾਡੀਆਂ ਮੰਨ ਲਈਆਂ ਨੇ, ਕੁਝ ਰਹਿੰਦੀਆਂ ਨੇ, ਉੱਤੇ ਵੀ ਚਰਚਾ ਕਰਨ ਲਈ ਅਸੀਂ ਤਿਆਰ ਹਾਂ। ਕਿਸਾਨਾਂ ਨੂੰ ਕਾਂਗਰਸ ਦੇ ਟਾਈਮ ਤੇ ਮਿਲਦੇ ਸੀ 7,30,000 ਕਰੋੜ ਰੁਪਇਆ ਰਿਣ, ਮੋਦੀ ਸਰਕਾਰ 'ਚ ਮਿਲਿਆ 20 ਲੱਖ ਕਰੋੜ ਰੁਪਇਆ ਸਾਲ ਦਾ। ਕਾਂਗਰਸ ਦੇ ਟਾਈਮ ਤੇ ਬਜਟ ਸੀ 27,662 ਕਰੋੜ ਰੁਪਇਆ, ਮੋਦੀ ਸਰਕਾਰ ਦੇ ਟਾਈਮ ਤੇ ਬਜਟ ਹੈ 1,25,000 ਕਰੋੜ ਰੁਪਇਆ, ਯਾਨੀ ਕਿ ਲੱਖ ਕਰੋੜ ਰੁਪਇਆ ਜ਼ਿਆਦਾ ਸਾਲ ਦਾ। ਕਾਂਗਰਸ ਦੇ ਟਾਈਮ ਤੇ ਪੀਐਮ ਕਿਸਾਨ ਸੰਮਾਨ ਨਿਧੀ ਨਹੀਂ ਸੀ, ਨਾ ਕਿਸਾਨਾਂ ਨੂੰ ਸਨਮਾਨ ਸੀ, ਨਾ ਪੈਸਾ ਸੀ। ਮੋਦੀ ਜੀ ਨੇ ਦਿੱਤਾ 11 ਕਰੋੜ ਕਿਸਾਨਾਂ ਨੂੰ 6-6 ਹਜ਼ਾਰ ਰੁਪਇਆ ਸਾਲ ਦਾ, ਕੁੱਲ ਮਿਲਾ ਕੇ 2,81,000 ਕਰੋੜ ਰੁਪਇਆ। ਕਿਰਪਾ ਕਰਕੇ ਗੱਲਬਾਤ ਕਰੋ ਤੇ ਪ੍ਰਦਰਸ਼ਨਕਾਰੀਆਂ ਨੂੰ ਮੈਂ ਕਹਾਂਗਾ, ਆਪ ਹਿੰਸਾ, ਤੋੜਫੋੜ, ਆਗਜ਼ਨੀ ਨਾ ਕਰੋ, ਦੇਸ਼ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ। ਬਾਤਚੀਤ ਦੇ ਰਾਹੇ ਹੀ ਕੋਈ ਨਾ ਕੋਈ ਹੱਲ ਨਿਕਲੇਗਾ। ਮੋਦੀ ਸਰਕਾਰ ਨੇ ਪਹਿਲੇ ਦਿਨ ਤੋਂ ਹੀ ਮੰਗ ਮਨਜ਼ੂਰ ਕੀਤੀ ਤੇ ਸਾਰੇ ਕਿਸਾਨ ਨੇਤਾਵਾਂ ਦੇ ਨਾਲ ਦੂਸਰੀ ਵਾਰ ਵੀ ਕਈ ਘੰਟੇ ਬੈਠੇ ਸਾਡੇ ਕੇਂਦਰ ਦੇ ਮੰਤਰੀ, ਅੰਤ ਤੱਕ ਵੀ ਬਾਤਚੀਤ ਜਾਰੀ ਰੱਖੀ। ਜਦੋਂ ਕਿਸਾਨ ਨੇਤਾ ਉੱਠ ਕੇ ਗਏ ਤਾਂ ਵੀ ਕਿਹਾ ਕਿ ਬੈਠੋ, ਗੱਲਬਾਤ ਜਾਰੀ ਰੱਖੀਏ, ਕਿਉਂਕਿ ਬਹੁਤ ਸਾਰੇ ਨਵੇਂ ਮੁੱਦੇ ਦੇ ਜੋੜ ਦਿੱਤੇ ਗਏ ਨੇ। ਜਿੱਦਾਂ ਕਿਹਾ ਜਾ ਰਿਹਾ ਕਿ WTO ਚੋਂ ਭਾਰਤ ਬਾਹਰ ਹੋ ਜਾਵੇ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਤੋਂ। ਇਹ ਵੀ ਕਿਹਾ ਜਾ ਰਿਹਾ ਕਿ ਵਪਾਰ ਸਮਝੌਤੇ ਖਤਮ ਕਰ ਦਿਓ, ਫ੍ਰੀ ਟ੍ਰੇਡ ਐਗਰੀਮੈਂਟ ਨੂੰ। ਕੁਝ ਮੰਗਾਂ ਇਹ ਵੀ ਆਈਆਂ ਨੇ ਕਿ ਸਮਾਰਟ ਮੀਟਰ ਨੂੰ ਖਤਮ ਕੀਤਾ ਜਾਏ, ਨਹੀਂ ਲਗਾਏ ਜਾਣ, ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ ਤੋਂ ਬਾਹਰ ਰੱਖਿਆ ਜਾਵੇ। ਇਹ ਵੀ ਕਿਹਾ ਜਾ ਰਿਹਾ ਕਿ ਪਰਾਲੀ ਜਲਾਉਣ ਨੂੰ ਇਹ 'ਚੋਂ ਬਾਹਰ ਰੱਖਿਆ ਜਾਵੇ, ਕ੍ਰਿਸ਼ੀ ਖੇਤਰ ਨੂੰ ਬਾਹਰ ਰੱਖਿਆ ਜਾਵੇ ਜਲਵਾਯੂ ਦੇ ਮੁੱਦੇ ਤੋਂ। ਹੁਣ ਜਦੋਂ ਬਹੁਤ ਸਾਰੇ ਨਵੇਂ ਮੁੱਦੇ ਜੁੜ ਗਏ ਨੇ ਤਾਂ ਇਹਦੇ ਲਈ ਟਾਈਮ ਚਾਹੀਦਾ ਹੈ। ਰਾਜਾਂ ਨਾਲ ਗੱਲਬਾਤ ਕਰਕੇ ਸਮੱਸਿਆ ਦਾ ਹੱਲ ਕਰਨ ਲਈ, ਮੰਗਾਂ ਮਨਜ਼ੂਰ ਕਰਨ ਲਈ ਵੀ। ਸ਼ਾਇਦ ਉਹਦੇ ਲਈ ਕਿਸਾਨ ਨੇਤਾ ਤਿਆਰ ਨਹੀਂ ਹੋਏ, ਉੱਠ ਕੇ ਚਲੇ ਗਏ। ਮੈਂ ਅੱਜ ਵੀ ਕਹਾਂਗਾ, ਵਾਪਿਸ ਆਓ, ਬਾਤਚੀਤ ਜਾਰੀ ਰੱਖੀਏ, ਕਿਉਂਕਿ ਗੱਲਬਾਤ ਦੇ ਰਾਹੀਂ ਮੋਦੀ ਸਰਕਾਰ ਨੇ ਜੇ ਕਤਰ ਤੋਂ ਨੌਸੈਨਾ ਦੇ 8 ਅਧਿਕਾਰੀਆਂ ਨੂੰ, ਜਿਹਨਾਂ ਨੂੰ ਫਾਂਸੀ ਦੀ ਸਜ਼ਾ ਹੋ ਗਈ ਸੀ, ਮ੍ਰਿਤੂਦੰਡ ਹੋ ਗਿਆ ਸੀ, ਉਹਨਾਂ ਨੂੰ ਵੀ ਸੁਰੱਖਿਅਤ ਹਿੰਦੁਸਤਾਨ ਲਿਆਏ। ਆਪਰੇਸ਼ਨ ਗੰਗਾ 'ਚ ਅਸੀਂ ਯੂਕਰੇਨ ਤੋਂ 27,000 ਭਾਰਤ ਦੇ ਲੋਕਾਂ ਨੂੰ ਵਾਪਸ ਲਿਆਏ। ਅਫਗਾਨਿਸਤਾਨ ਤੋਂ ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ ਸਿੱਖ ਪਰਿਵਾਰਾਂ ਨੂੰ ਵਾਪਸ ਲੈ ਕੇ ਆਏ। ਸਭ ਬਾਤਚੀਤ ਦੇ ਜ਼ਰੀਏ ਹੀ ਹੋ ਪਾਇਆ। ਅੱਜ ਵੀ ਬਾਤਚੀਤ ਦੇ ਰਾਹੀਂ ਸਾਰੀ ਸਮੱਸਿਆ ਦਾ ਹੱਲ ਨਿਕਲੇਗਾ, ਮੰਗਾਂ ਮਨਜ਼ੂਰ ਹੋਣਗੀਆਂ। ਕਿਰਪਾ ਕਰਕੇ ਗੱਲਬਾਤ ਕਰੋ ਤੇ ਪ੍ਰਦਰਸ਼ਨਕਾਰੀਆਂ ਨੂੰ ਮੈਂ ਕਹਾਂਗਾ, ਆਪ ਹਿੰਸਾ, ਤੋੜਫੋੜ, ਆਗਜ਼ਨੀ ਨਾ ਕਰੋ, ਦੇਸ਼ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ। ਬਾਤਚੀਤ ਦੇ ਰਾਹੇ ਹੀ ਕੋਈ ਨਾ ਕੋਈ ਹੱਲ ਨਿਕਲੇਗਾ। ਜਿੱਥੇ ਤੱਕ ਤੁਸੀਂ ਗੱਲ ਹੋਰ ਪੁੱਛੀ ਕਿ ਐਮਐਸਪੀ, ਕਾਂਗਰਸ ਨੇ ਤਾਂ ਕੁਝ ਨਹੀਂ ਕੀਤਾ ਜੀ। ਕਾਂਗਰਸ ਨੇ 10 ਸਾਲ ਦੇ ਵਿੱਚ ਕੁੱਲ ਮਿਲਾ ਕੇ 5,50,000 ਕਰੋੜ ਰੁਪਇਆ ਦਿੱਤਾ, ਕੇਵਲ 5,50,000 ਕਰੋੜ ਰੁਪਇਆ ਗੇਹੂੰ, ਧਾਨ, ਦਲਹਨ ਤੇ ਤਿਲਹਨ ਲਈ। ਮੋਦੀ ਸਰਕਾਰ ਨੇ 18,39,000 ਕਰੋੜ ਰੁਪਇਆ ਦਿੱਤਾ 10 ਸਾਲਾਂ 'ਚ।
ਹੁਣ ਦੇਖੋ, ਕਾਂਗਰਸ ਨੇ 2,84,000 ਕਰੋੜ ਰੁਪਇਆ ਖਰਚ ਕੀਤਾ ਧਾਨ ਦੀ ਖਰੀਦ ਲਈ, ਮੋਦੀ ਸਰਕਾਰ ਨੇ ਦਿੱਤਾ 12,14,000 ਕਰੋੜ ਰੁਪਇਆ। ਕਾਂਗਰਸ ਨੇ ਗੇਹੂੰ ਲਈ ਦਿੱਤਾ 2,54,000 ਕਰੋੜ ਰੁਪਏ, ਮੋਦੀ ਸਰਕਾਰ ਨੇ ਦਿੱਤਾ 5,05,000 ਕਰੋੜ ਰੁਪਇਆ। ਕਾਂਗਰਸ ਨੇ ਦਲਹਨ ਲਈ ਦਿੱਤਾ 1936 ਕਰੋੜ ਰੁਪਇਆ, ਮੋਦੀ ਸਰਕਾਰ ਨੇ ਦਿੱਤਾ 85,908 ਕਰੋੜ ਰੁਪਈਆ। ਕਾਂਗਰਸ ਨੇ ਤਿਲਹਨ ਲਈ ਦਿੱਤਾ 10,261 ਕਰੋੜ ਰੁਪਇਆ, ਮੋਦੀ ਸਰਕਾਰ ਨੇ ਦਿੱਤਾ 34,055 ਕਰੋੜ ਰੁਪਇਆ, ਯਾਨੀ ਕਿ ਕਈ ਗੁਣਾ ਜ਼ਿਆਦਾ ਦਿੱਤਾ। ਇਹ ਹੀ ਨਹੀਂ, ਐਮਐਸਪੀ ਤਾਂ ਅਸੀਂ ਜ਼ਿਆਦਾ ਦਿੱਤੀ ਹੀ, ਅਸੀਂ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਨੂੰ ਲਾਗੂ ਕਰਕੇ ਲਾਗਤ ਪਲੱਸ 50% ਮੁਨਾਫਾ ਕਮ ਤੋਂ ਕਮ ਸੁਨਿਸ਼ਚਿਤ ਕੀਤਾ। ਅਸੀਂ ਸਵਾਮੀਨਾਥਨ ਜੀ ਨੂੰ ਤੇ ਚੌਧਰੀ ਚਰਨ ਸਿੰਘ ਜੀ ਨੂੰ ਭਾਰਤ ਰਤਨ ਦਾ ਅਵਾਰਡ ਵੀ ਦਿੱਤਾ, ਸਾਰਿਆਂ ਨਾਲੋਂ ਵੱਡਾ ਅਵਾਰਡ। ਇਹੀ ਨਹੀਂ, ਕਿਸਾਨਾਂ ਨੂੰ ਕਾਂਗਰਸ ਦੇ ਟਾਈਮ ਤੇ ਮਿਲਦੇ ਸੀ 7,30,000 ਕਰੋੜ ਰੁਪਇਆ ਰਿਣ, ਮੋਦੀ ਸਰਕਾਰ 'ਚ ਮਿਲਿਆ 20 ਲੱਖ ਕਰੋੜ ਰੁਪਇਆ ਸਾਲ ਦਾ। ਕਾਂਗਰਸ ਦੇ ਟਾਈਮ ਤੇ ਬਜਟ ਸੀ 27,662 ਕਰੋੜ ਰੁਪਇਆ, ਮੋਦੀ ਸਰਕਾਰ ਦੇ ਟਾਈਮ ਤੇ ਬਜਟ ਹੈ 1,25,000 ਕਰੋੜ ਰੁਪਇਆ, ਯਾਨੀ ਕਿ ਲੱਖ ਕਰੋੜ ਰੁਪਇਆ ਜ਼ਿਆਦਾ ਸਾਲ ਦਾ। ਕਾਂਗਰਸ ਦੇ ਟਾਈਮ ਤੇ ਪੀਐਮ ਕਿਸਾਨ ਸੰਮਾਨ ਨਿਧੀ ਨਹੀਂ ਸੀ, ਨਾ ਕਿਸਾਨਾਂ ਨੂੰ ਸਨਮਾਨ ਸੀ, ਨਾ ਪੈਸਾ ਸੀ। ਮੋਦੀ ਜੀ ਨੇ ਦਿੱਤਾ 11 ਕਰੋੜ ਕਿਸਾਨਾਂ ਨੂੰ 6-6 ਹਜ਼ਾਰ ਰੁਪਇਆ ਸਾਲ ਦਾ, ਕੁੱਲ ਮਿਲਾ ਕੇ 2,81,000 ਕਰੋੜ ਰੁਪਇਆ। ਕਾਂਗਰਸ ਦੇ ਟਾਈਮ ਤੇ ਫਸਲ ਬਰਬਾਦ ਹੋਣ ਤੇ ਮੁਆਵਜ਼ਾ ਨਹੀਂ ਮਿਲਦਾ ਸੀ। ਮੋਦੀ ਸਰਕਾਰ ਦੇ ਫਸਲ ਬੀਮਾ ਯੋਜਨਾ 'ਚ 1,54,000 ਕਰੋੜ ਰੁਪਇਆ ਮੁਆਵਜ਼ਾ ਮਿਲਿਆ ਹੈ ਕਿਸਾਨਾਂ ਨੂੰ। ਕਾਂਗਰਸ ਦੇ ਟਾਈਮ ਤੇ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਨਹੀਂ ਸੀ, ਮੋਦੀ ਸਰਕਾਰ ਦੇ ਟਾਈਮ ਤੇ ਲੱਖਾਂ ਕਿਸਾਨ ਜੁੜੇ ਨੇ 8000 ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਦੇ। ਕਿਸਾਨ ਸਿੰਚਾਈ ਯੋਜਨਾ 'ਚ 15,511 ਕਰੋੜ ਰੁਪਇਆ ਖਰਚ ਕੀਤਾ। ਪੀਐਮ ਕਿਸਾਨ, ਪੀਐਮ ਕੁਸਮ ਯੋਜਨਾ ਵਰਗੀ ਯੋਜਨਾ, ਸੋਲਰ ਪੰਪ ਵਰਗੀਆਂ ਵੀ ਲੈ ਕੇ ਆਏ। ਅਨੇਕੋਂ ਯੋਜਨਾਵਾਂ ਜਿਹਦੇ 'ਚ ਕਿਸਾਨ ਨੂੰ ਲਾਭ ਹੀ ਮਿਲਿਆ। ਅਸੀਂ ਕਦੇ ਕੋਈ ਕਮੀ ਨਹੀਂ ਰੱਖੀ, ਅੱਗੇ ਵੀ ਨਹੀਂ ਰੱਖਾਂਗੇ। ਕਿਸਾਨ ਸਾਡੇ ਪਰਿਵਾਰ ਦਾ ਹਿੱਸਾ ਨੇ। ਚਾਰ ਜਾਤੀਆਂ ਦੀ ਗੱਲ ਮੋਦੀ ਜੀ ਨੇ ਕੀਤੀ, ਉਹਦੇ 'ਚ ਇੱਕ ਅੰਨਦਾਤਾ ਹੈ, ਕਿਸਾਨ ਹੈ। ਕਿਸਾਨ ਦੀ ਭਲਾਈ ਲਈ ਪਹਿਲੇ ਵੀ ਕੰਮ ਕੀਤਾ, ਅੱਗੇ ਵੀ ਕਰਾਂਗੇ। ਮੈਂ ਇਤਨਾ ਹੀ ਕਹਾਂਗਾ ਕਿਸਾਨ ਨੇਤਾਵਾਂ ਨੂੰ, ਆਓ ਚਰਚਾ ਜਾਰੀ ਰੱਖੀਏ।